ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ Gurdeep Singh. ਸੋ ਦੋਸਤੋ, ਲਾਈਵ ਹੋਏ ਆ ਜਲੰਧਰ ਦੇ ਬੱਸ ਸਟੈਂਡ ਦੇ ਵਿੱਚ, ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਆ ਚੱਕ ਸਮਾਨ, ਚੱਕ ਸਮਾਨ, ਚੱਕ ਸਮਾਨ, ਚੱਕ ਸਮਾਨ, ਚੱਕ ਜਿਹੜਾ ਰੱਖਿਆ ਸਮਾਨ ਚੱਕ ਪਹਿਲੇ, ਸਮਾਨ ਚੱਕ, ਸਮਾਨ ਚੱਕ, ਸਮਾਨ ਚੱਕ ਜਿਹੜਾ ਰੱਖਿਆ ਸਮਾਨ ਚੱਕ ਇੱਥੋਂ। ਚੱਲ ਸਮਾਨ ਚੱਕੇਗਾ ਕਿ ਨਹੀਂ, ਕਿ ਬੁਲਾਵਾਂ ਪੁਲਿਸ ਨੂੰ ਹੁਣੇ? ਸਮਾਨ ਚੱਕ, ਸਮਾਨ ਚੱਕ ਜਿਹੜਾ ਰੱਖਿਆ ਆਪਣੇ ਹੱਥੋਂ ਚੱਕ ਸਮਾਨ ਪਹਿਲੇ, ਸਮਾਨ ਚੱਕ, ਸਮਾਨ ਚੱਕ, ਸਮਾਨ ਚੱਕ ਪਹਿਲੇ, ਸਮਾਨ ਚੱਕ ਪਹਿਲੇ, ਸਮਾਨ ਚੱਕ, ਸਮਾਨ ਚੱਕ ਵੀਰ, ਸਮਾਨ ਚੱਕ ਆਪਣਾ। ਦਿਖਾ ਕਿਹੜੀਆਂ ਫੋਟੋਆਂ, ਦਿਖਾ ਆਪੇ।
ਹਾਂ ਭਾਜੀ ਯਾਰ।
ਇਹ ਪਿੰਗਲਵਾੜੇ ਨਾਲ ਕੰਮ ਕਰਦਾ?
ਕੋਈ ਭਾਜੀ ਆ ਗਿਆ ਨਹੀਂ ਹੈ ਭਾਜੀ।
ਇਹ ਪਿੰਗਲਵਾੜੇ ਨਾਲ ਕੰਮ ਕਰਦਾ ਤੂੰ?
ਨਹੀਂ ਯਾਰ ਭਾਜੀ।
ਤੇ ਫਿਰ ਇਹਨਾਂ ਦੇ ਨਾਂ ਦੀਆਂ ਕਾਹਤੋਂ ਪੈਸੇ ਕਾਹਤੋਂ ਇਕੱਠੇ ਕਰਦਾ?
ਸਾਰੇ ਭਾਜੀ।
ਗੱਲਾ ਚੱਕ ਆਪਣਾ, ਜਿਹੜੇ ਪੈਸੇ ਇਕੱਠੇ ਕੀਤੇ ਦਿਖਾ, ਕੱਢ ਗੱਲਾ ਕਰ। ਫੋਟੋਆਂ ਕਿਹੜੀਆਂ ਦਿਖਾ, ਫੋਟੋਆਂ ਦਿਖਾ ਕਿਹੜੀਆਂ।
ਯਾਰ ਇਹ ਭਾਜੀ, ਉਹਨਾਂ ਫੜ ਲਓ ਯਾਰ ਤੁਸੀਂ।
ਫੋਟੋਆਂ ਦਿਖਾ। ਤੈਨੂੰ ਮੈਂ ਕਿਹਾ ਫੋਟੋਆਂ ਦਿਖਾ ਪਹਿਲੇ, ਫੋਟੋਆਂ ਦਿਖਾ ਜਿਹੜੀਆਂ ਫੋਟੋਆਂ, ਫੋਟੋਆਂ ਦਿਖਾ ਜਿਹੜੀਆਂ ਫੋਟੋਆਂ, ਪਹਿਲੇ ਫੋਟੋਆਂ ਦਿਖਾ ਯਾਰ।
ਭਾਜੀ ਯਾਰ, ਹੱਥ ਹੀ ਲਾਉਂਦੇ ਨੇ ਯਾਰ।
ਪਹਿਲੇ ਫੋਟੋਆਂ ਦਿਖਾ ਜਿਹੜੀਆਂ, ਜਿਹੜੀ ਫੋਟੋਆਂ ਆ ਉਹ ਦਿਖਾ। ਸੋ ਤੁਹਾਨੂੰ ਤਸਵੀਰਾਂ 'ਚ ਦਿਖਾਣੇ, ਖੜਾ ਹੋ ਜਾ ਯਾਰ ਹੁਣ ਇੱਥੇ ਪਿੱਛੇ ਹੋ। ਇਹ ਜਿਹੜੇ ਆ ਫੜ ਮੇਰਾ ਭਰਾ ਪੈਂਪਲੇਟ, ਜਿੱਦਾਂ ਦਿਖਾ ਕੇ ਮੰਗਦਾ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਕੋਲ ਆ ਜਾ।
ਭਾਈ ਇੱਧਰ ਆਓ ਯਾਰ, ਬਾਕੀ ਆ ਗਏ ਨੇ ਭਾਜੀ।
ਗੱਲਾ ਚੱਕ। ਗੱਲਾ ਚੱਕ ਪਹਿਲੇ ਆਪਣਾ।
ਬਾਕੀ ਆ ਗਏ ਵੱਡੇ ਭਾਜੀ ਯਾਰ।
ਗੱਲਾ ਚੱਕ ਪਹਿਲੇ, ਬਾਕੀਆਂ ਨਾਲ ਵੀ ਗੱਲ ਕਰਦੇ, ਗੱਲਾ ਚੱਕ, ਗੱਲਾ ਚੱਕ, ਖੋਲ ਕੇ ਦਿਖਾ ਕਿੰਨੇ ਪੈਸੇ ਇਕੱਠੇ ਕੀਤੇ।
ਖੋਲ ਦੇ ਭਾਜੀ।
ਕਿੰਨੇ ਪੈਸੇ ਇਕੱਠੇ ਕੀਤੇ, ਖੋਲ ਕੇ ਦਿਖਾ ਗੱਲਾ। ਗੱਲਾ ਖੋਲ ਕੇ ਦਿਖਾ ਕਿੰਨੇ ਪੈਸੇ ਇਕੱਠੇ ਕੀਤੇ ਆ।
ਭਾਜੀ ਯਾਰ, ਛੱਡੋ ਯਾਰ ਭਾਜੀ, ਗਲਤੀ ਹੋ ਗਈ ਯਾਰ।
ਫਿਰ ਚੈੱਕ ਕਰਾ, ਗੱਲੇ 'ਚ ਪੈਸੇ ਕਿੰਨੇ ਚੈੱਕ ਕਰਾ, ਗਲਤੀ ਹੋ ਗਈ ਨਾ ਭੇਜ ਦਿੰਦਾ, ਗੱਲਾ ਚੈੱਕ ਕਰਾ ਦੇ ਮੇਰਾ ਭਰਾ। ਉਧਰ ਹੋ ਜਾ ਯਾਰ।
ਯਾਰ ਸਾਈਡ ਤੇ ਲਾ ਦਿਓ ਬਈ, ਬਾਹਰ ਨੂੰ ਕੱਢੋ।
ਇੱਕ ਮਿੰਟ, ਮੈਂ ਸਾਰਿਆਂ ਨੂੰ ਕਹੂੰਗਾ 2 ਮਿੰਟ ਕੈਮਰਾ ਥੋੜਾ ਸਾਈਡ ਤੇ ਕਰੋ ਯਾਰ, ਇਹਦਾ ਡਿਸਟਰਬੈਂਸ ਹੋ ਰਹੀ ਹੈ। ਪਲੀਜ਼ ਕੈਮਰੇ ਥੋੜੇ ਬਾਹਰ ਨੂੰ ਦਿਖਾਓ, ਰਸ਼ ਕਿੰਨਾ ਇਕੱਠਾ ਹੋਇਆ ਪਿਆ, ਤੁਹਾਨੂੰ ਤਸਵੀਰਾਂ ਦਿਖਾਉਣ। ਖੋਲੋ ਇਹਨੂੰ, ਚੱਲ ਚੱਲ।
ਗਲਤੀ ਹੋ ਗਈ।
ਚੱਲ ਚੱਲ ਜਲਦੀ ਖੋਲ, ਚੱਲ।
ਲੋਕਾਂ ਨੂੰ ਇਦਾਂ ਠੱਗਦੇ।
ਤਸਵੀਰਾਂ ਦਿਖਾਓ ਕਿਹੜੀਆਂ ਇਹ 'ਚ, ਤਸਵੀਰਾਂ ਦਿਖਾ, ਤਸਵੀਰਾਂ, ਫੋਟੋ ਚੱਕ।
ਯਾਰ ਭਾਜੀ।
ਸੋ ਇਹ ਤਸਵੀਰਾਂ 'ਚ ਤੁਸੀਂ ਪੈਸੇ ਦਿਖਾਏ ਇਕੱਠੇ ਕਰਦੇ ਹੋ, ਕਿਹਨਾਂ ਦੀਆਂ ਫੋਟੋਆਂ ਇਹਨਾਂ 'ਚ, ਕੌਣ ਕੌਣ ਆ? ਇਹ ਤੁਹਾਡੇ ਘਰ ਦੇ ਆ?
ਨਹੀਂ ਭਾਜੀ ਯਾਰ।
ਤੇ ਫਿਰ ਇਹਨਾਂ ਦੀ ਫੋਟੋਆਂ ਕਾਹਤੋਂ ਦਿਖਾ ਰਹੇ ਆ?
ਬਾਕੀ ਭਾਜੀ ਪੁੱਛ ਲੈ ਯਾਰ।
ਗੱਲੇ 'ਚ ਕਿੰਨੇ ਪੈਸੇ ਦਿਖਾਓ।
ਕੁਛ ਨਹੀਂ ਹੈ, ਨਹੀਂ ਭਾਜੀ।
ਕੁਝ ਵੀ ਹੈ ਨਹੀਂ। ਸੋ ਕੈਮਰਾਮੈਨ ਨੂੰ ਕਹੂੰਗਾ, ਰਸ਼ ਦੇਖੋ ਜੀ ਪਿੱਛੇ ਕਿੰਨਾ ਲੱਗਾ ਹੋਇਆ, ਕਾਫੀ ਜ਼ਿਆਦਾ। ਖੋਲੇਂਗੇ, ਖੋਲੇਂਗੇ, ਖੁਲਵਾਈਏ, ਖੋਲ, ਚੱਲ ਚੱਲ ਖੋਲ। ਖੋਲ, ਖੋਲ, ਚੱਕ ਕੇ ਇੱਧਰ ਸਾਹਮਣੇ ਕਰ।
ਯਾਰ ਭਾਜੀ ਯਾਰ, ਗਲਤੀ ਹੋ ਗਈ ਯਾਰ।
ਇਹਨੂੰ ਫੜ ਮੇਰਾ ਭਰਾ। ਸੋ ਤਸਵੀਰਾਂ ਰਾਹੀਂ ਦਿਖਾ ਰਹੇ ਆ। ਖੋਲ, ਖੋਲ ਯਾਰ, ਖੋਲ ਫਟਾਫਟ, ਖੋਲ, ਖੋਲ, ਖੋਲ ਕੇ ਦਿਖਾ, ਜਿੱਦਾਂ ਖੋਲਦਾ, ਜਿੱਦਾਂ ਖੋਲਦਾ, ਖੋਲ ਉਹ, ਖੋਲ ਇਹਨੂੰ, ਖੋਲ, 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 ਖੋਲ ਕੇ ਦਿਖਾ, ਖੋਲ ਕੇ ਦਿਖਾ ਪੂਰਾ, ਖੋਲ, ਥੱਲੇ ਕਰ, ਦਿਖਾ। ਹਾਂ ਦਿਖਾ ਨਾ ਫਿਰ, ਦਿਖਾ ਖੋਲ ਕੇ, ਥੱਲੇ ਕਰ ਡੱਬਾ ਲਾ ਥੱਲੇ, ਤੈਨੂੰ ਕਿਹਾ ਡੱਬਾ ਥੱਲੇ ਲਾ। ਖੋਲ ਹੁਣ, ਖੋਲ।
ਬਸ ਭਾਜੀ।
ਐਦਾਂ ਖੋਲੀ ਦਾ ਦੇ ਡੱਬਾ, ਐਦਾਂ ਖੋਲੀ ਦਾ। ਹਾਂ ਉਹੀ ਕਹਿ ਰਿਹਾ, ਐਦਾਂ ਆ ਦੇ, ਐਦਾਂ ਡੱਬਾ ਖੋਲੀ ਦਾ ਮੇਰਾ ਭਰਾ।
ਬਾਕੀ ਆ ਗਏ ਭਾਜੀ।
ਆ ਦੇ, ਇਹ ਸਾਰੇ ਪੈਸੇ ਜਿਹੜੇ ਇਹ ਪਿੰਗਲਵਾੜੇ ਦੇ ਨਾਮ ਤੋਂ ਇਕੱਠੇ ਕਰ ਰਹੇ। ਤੁਹਾਨੂੰ ਦੱਸ ਦਈਏ ਕਿ ਇੰਡੀਆ ਪਾਕਿਸਤਾਨ ਦੀ ਜੰਗ ਦੇ ਵਿੱਚ ਜਿਹੜਾ ਨੁਕਸਾਨ ਹੋਊਗਾ ਤੇ ਬਾਅਦ ਦੀ ਗੱਲ ਆ, ਪਰ ਇਸ ਤਰ੍ਹਾਂ ਜਿਹੜੇ ਲੋਕੀ ਆ ਉਹ ਦੇਸ਼ ਨੂੰ ਜਿਹੜਾ ਆ ਖੋਖਲਾ ਕਰਦੇ ਹੋਏ ਨਜ਼ਰ ਆ ਰਹੇ। ਹੋਰ ਨਾਲ ਦੇ ਕੌਣ ਆ ਤੁਹਾਡੇ?
ਉਹ ਭਾਜੀ ਬਸ।
ਦਿਖਾਓ ਵੀ, ਦਿਖਾਓ, ਆ ਜਾਓ।
ਭਾਜੀ, ਇਹ ਨਾਲ ਉਹ ਕਾਲਾ ਜਿਹਾ ਇੱਕ ਹੋਰ ਨਾਲ ਗਿਆਨੀ ਆ।
ਹਾਂਜੀ।
ਇੱਕ ਹੋਰ ਹੈ ਕਾਲਾ ਜਿਹਾ ਨਾਲ ਗਿਆਨੀ ਇਹਦੇ।
ਓਕੇ।
ਉਹ ਵੀ ਬਸ ਬੜੀ ਆਕੜ ਨਾਲ ਪੈਸੇ ਮੰਗਦੇ।
ਕਿੱਥੇ ਆ ਦੱਸ?
ਸਾਰੇ ਚੱਲ ਗਏ ਨੇ।
ਕਿੱਧਰ ਨੂੰ ਗਏ?
ਮੈਨੂੰ ਕੀ ਪਤਾ ਭਾਜੀ।
ਤੇ ਹੁਣ ਗੱਲਾ ਨਹੀਂ ਚੱਕਣਾ ਆਪਣਾ?
ਗੱਲਾ ਲੈ ਕੇ ਜਾਣਾ ਭਾਜੀ ਯਾਰ।
ਗੱਲਾ ਲੈ ਕੇ ਜਾਣਾ ਨਾ, ਚੱਕੋ ਫਿਰ ਗੱਲਾ ਆਪਣਾ।
ਚੱਕਣਾ ਭਾਜੀ ਯਾਰ।
ਚੱਕੋ ਫਿਰ। ਇੱਕ ਮਿੰਟ ਯਾਰ, ਇੱਧਰ ਖੜਾ ਹੋ ਜਾ। ਸਾਰੇ ਤੈਨੂੰ ਦੇਖ, ਆ ਦੇ, ਆ ਦੇ ਕਿੰਨੇ ਪਿਆਰ ਕਰਨ ਦੇ ਲੋਕੀ ਤੈਨੂੰ ਸਾਰੇ ਆਏ ਆ। ਦੇ ਪਿੱਛੇ ਹੋ ਜਰਾ, ਮੈਂ ਕਹਾਂ ਸਰਦਾਰ ਜੀ ਵੀ ਇੱਥੇ ਜਿਹੜੇ ਰਹਿੰਦੇ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਇਹ ਵਿਅਕਤੀ ਹੈ, ਸਰਦਾਰ ਬੰਦਾ ਹੈ।
ਹਾਂਜੀ, ਹਾਂਜੀ।
ਠੀਕ ਹੈ ਕਿ ਨਹੀਂ? ਮੂੰਹ ਸਾਰਾ ਢੱਕਿਆ ਪਿਆ ਵਾ, ਇਦਾਂ ਹੀ ਚੀਜ਼ਾਂ ਕਰਦਾ ਹੈ। ਕੀ ਜਿਹੜਾ ਮੈਸੇਜ ਆ ਰਿਹਾ ਵਾ?
ਵੈਸੇ ਜੀ ਇਹਦਾ ਜਲੂਸ ਚੰਗਾ ਕੱਢੋ ਜਿਹੜਾ ਲੋਕਾਂ ਨਾਲ ਪੈਸੇ ਟਕੇ, ਇੱਕ ਨਾਲ ਹੋਰ ਬੰਦਾ ਕਾਲਾ ਜਿਹਾ ਕੋਈ ਮੁੰਡਾ ਆ, ਆਉਣੇ ਵਾਲੇ ਪਿੱਛੇ ਨੂੰ।
ਇਹ ਲਗਾਤਾਰ ਇਦਾਂ ਹੀ ਕੰਮ ਕਰਦੇ ਆ ਜੀ?
ਇਹੋ ਹੀ ਕੰਮ ਕਰਦੇ, ਹੋਰ ਕੀ ਕਰਦੇ ਭਾਲ ਰਹੇ। ਮੈਂ ਤੇ ਬਿਲਕੁਲ ਗਲਤ ਹੈ, ਬਹੁਤ ਜ਼ਿਆਦਾ ਗਲਤ ਗੱਲ।
ਠੱਗੀ ਠੋਰੀ ਦਾ ਕੰਮ ਜਿਹੜਾ ਕੀਤਾ। ਹਾਂ, ਤੇ ਫਿਰ ਹੋਰ ਕਾਹਦਾ ਕੰਮ ਕਰ ਰਹੇ?
ਮੰਗਦੇ ਭਾਜੀ ਫਿਰ।
ਮੰਗਦਾ ਪਿਆ, ਪਿੰਗਲਵਾੜੇ ਦੇ ਨਾਂ ਤੇ ਕਿਉਂ ਮੰਗਦਾ ਪਿਆ?
ਭਾਜੀ, ਆਪਣੇ ਨਾਲ ਢਿੱਡ ਵਾਸਤੇ ਮੰਗਦੇ ਭਾਜੀ ਯਾਰ।
ਤੇ ਪਿੰਗਲਵਾੜੇ ਦਾ ਨਾਂ ਲੈ ਕੇ ਕਿਉਂ ਮੰਗਦਾ? ਹੱਥ ਪੈਰ ਕੀ ਖਰਾਬ ਆ ਤੇਰੇ?
ਢਿੱਡ ਵਾਸਤੇ ਮੰਗਦੇ ਭਾਜੀ।
ਹੱਥ ਪੈਰ ਖਰਾਬ ਆ ਆਪਣੇ? ਇੱਕ ਮਿੰਟ ਯਾਰ ਬ੍ਰਦਰ, ਇੱਕ ਮਿੰਟ। ਹੱਥ ਪੈਰ ਖਰਾਬ ਆ ਤੇਰੇ?
ਯਾਰ, ਹੱਥ ਜੋੜਨਾ।
ਹੱਥ ਪੈਰ ਖਰਾਬ ਆ? ਹੱਥ ਪੈਰ ਖਰਾਬ ਆ? ਪਹਿਲੇ ਮੈਨੂੰ ਦੱਸ। ਇਹਨੂੰ ਲਾਹ ਦੇ ਯਾਰ ਮੇਰਾ ਭਰਾ। ਚੰਗਾ ਭਲਾ ਸਰਦਾਰ ਬੰਦਾ, ਤੂੰ ਕਿਉਂ ਇਹ ਚੀਜ਼ਾਂ ਕਰਨ ਡਿਆ?
ਨਹੀਂ ਭਾਜੀ, ਗੈਟ ਸਿੰਘ ਹੈ ਭਾਜੀ।
ਸਿੰਘ?
ਭਾਜੀ।
ਉਹ ਤੇ ਪੈਸੇ ਨਹੀਂ ਇਕੱਠੇ ਕਰਦੇ।
ਭਾਜੀ, ਕਿਸ ਹੈ ਭਾਜੀ, ਨਾ ਕਰ ਯਾਰ।
ਉਹ ਤਾਂ ਆਹ ਚੀਜ਼ਾਂ ਨਹੀਂ ਕਰਦੇ।
ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹ।
ਹਾਂਜੀ।
ਉਹ ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹ ਚਵਲ ਨੂੰ।
ਕਿਤੇ ਨਾ ਕਿਤੇ ਲੱਗਦਾ ਇਹ ਚੀਜ਼ਾਂ ਸਾਰੀਆਂ ਗਲਤ ਹੋ ਰਹੀਆਂ ਨੇ।
ਬਿਲਕੁਲ ਗਲਤ ਹੈ ਜੀ।
ਪੁਲਿਸ ਵਾਲੇ ਕਿੰਨਾ ਮਹੀਨਾ ਲੈਂਦੇ ਯਾਰ ਤੇਰੇ ਤੋਂ? ਹੈਂ? ਪੁਲਿਸ ਵਾਲੇ ਕਿੰਨਾ ਮਹੀਨਾ ਲੈਂਦੇ ਆ, ਜਿਹੜੇ ਤੈਨੂੰ ਰੋਕਦੇ ਨਹੀਂ ਕੋਈ ਇੱਥੇ ਆ ਕੇ? ਤੋ ਦੇਖ ਸਕਦੇ ਹੁਣ ਸਰਦਾਰ ਜਿਹੜਾ ਵਿਅਕਤੀ ਹੈ ਦੌੜਦਾ ਪਿਆ ਵਾ। ਹੈਰਾਨਗੀ ਵਾਲੀ ਗੱਲ ਹੈ ਕਿ ਛੋਟੀ ਛੋਟੀ ਬੱਚੀਆਂ ਦੀ ਜਿਹੜੀ ਹੈ, ਪਿੱਛੇ ਜਾਓ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੌੜਦਾ ਹੋਇਆ ਨਜ਼ਰ ਆ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਛੋਟੇ ਛੋਟੇ ਬੱਚਿਆਂ ਦੀ ਜਿਹੜੀਆਂ ਫੋਟੋਆਂ ਲੈ ਕੇ, ਅਪਾਹਿਜਾਂ ਦੀਆਂ ਫੋਟੋਆਂ ਲੈ ਕੇ ਲੋਕਾਂ ਤੋਂ ਜਿਹੜੇ ਪੈਸੇ ਮੰਗਦੇ ਆ, ਉੱਥੇ ਹੀ ਦੱਸਦੇ ਆ ਕਿ ਅਸੀਂ ਪਿੰਗਲਵਾੜੇ ਦੇ ਨਾਲ ਜਿਹੜੇ ਜੁੜੇ ਹੋਏ ਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਪਿੰਗਲਵਾੜੇ ਜਦੋਂ ਸਾਡੇ ਵੱਲੋਂ ਫੋਨ ਕੀਤਾ ਗਿਆ, ਉਹ ਕਹਿ ਰਹੇ ਕਿ ਅਸੀਂ ਇਸ ਸ਼ਖਸ ਨੂੰ ਜਿਹੜਾ ਆ ਜਾਣਦੇ ਹੀ ਨਹੀਂ। ਉੱਥੇ ਜਦੋਂ ਇਹਨੂੰ ਪੁੱਛਿਆ ਗਿਆ ਕਿ ਤੁਹਾਡਾ ਬੈਚ ਨੰਬਰ ਕੀ ਹੈ, ਆਪਣਾ ਆਧਾਰ ਕਾਰਡ ਦਿਖਾ ਦਿਓ, ਤਾਂ ਕਿਸੇ ਵੀ ਤਰ੍ਹਾਂ ਦੇ ਕੋਈ ਜਿਹੜੇ ਡਾਕੂਮੈਂਟਸ ਇਹਨੇ ਦਿਖਾਉਣ ਤੋਂ ਮਨਾ ਕਰਤੇ, ਤੇ ਉਸ ਤੋਂ ਬਾਅਦ ਜਿਹੜਾ ਹੈ ਇੱਥੋਂ 9 ਤੋਂ 11 ਹੋ ਗਿਆ। ਤਸਵੀਰਾਂ ਦੇ ਵਿੱਚ ਤੁਹਾਨੂੰ ਗੁੱਲਕ ਵੀ ਦਿਖਾਈ ਹੈ ਕਿ ਕਿਸ ਤਰ੍ਹਾਂ ਗੁੱਲਕ ਦੀ ਜਿਹੜੀ ਕੈਂਚੀ ਜੀ ਆ ਉਹਨੂੰ ਦੱਬ ਕੇ ਉਸ ਤੋਂ ਬਾਅਦ ਉਹਦੇ ਵਿੱਚੋਂ ਜਿਹੜੇ ਪੈਸੇ ਨਿਕਲੇ ਆ। ਇਹ ਵਿਅਕਤੀ ਹੈ ਜਿਹੜਾ ਲਗਾਤਾਰ ਜਲੰਧਰ ਬੱਸ ਸਟੈਂਡ 'ਚ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ, ਪਿੰਗਲਵਾੜੇ ਦੇ ਨਾਂ ਤੋਂ ਜਿਹੜਾ ਪੈਸੇ ਇਕੱਠੇ ਕਰਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਸਾਈਡ ਦੀ ਜੇ ਗੱਲ ਕਰੀਏ, ਜਿੱਥੇ ਇੰਡੀਆ ਤੇ ਪਾਕਿਸਤਾਨ ਦੀ ਵਾਰ ਚੱਲਦੀ ਪਈ ਆ, ਉਹਦੇ ਵਿੱਚ ਤਾਂ ਪਤਾ ਨਹੀਂ ਲੋਕਾਂ ਦਾ ਕੀ ਨੁਕਸਾਨ ਹੋਣਾ ਹੈ, ਕੀ ਨੁਕਸਾਨ ਨਹੀਂ ਹੋਣਾ, ਪਰ ਅਜਿਹੇ ਲੋਕੀ ਜਿਹੜੇ ਆ ਦੇਸ਼ ਨੂੰ ਅੰਦਰੋਂ ਖੋਖਲਾ ਕਰ ਰਹੇ ਆ। ਉੱਥੇ ਜੇ ਦੱਸ ਦਈਏ ਕਿ ਲੋਕਾਂ ਦੀ ਆਸਥਾ ਦੇ ਨਾਲ ਵੀ ਖੇਡਿਆ ਜਾ ਰਿਹਾ ਹੈ, ਕਿਉਂਕਿ ਕਈ ਲੋਕੀ ਜਿਹੜੇ ਆ ਦਾਨ ਪੁੰਨ ਕਰਦੇ ਆ ਇਹ ਦੇਖ ਕੇ ਕਿ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਨੂੰ ਕਿਸ ਤਰ੍ਹਾਂ ਦੀ ਕੋਈ ਤਕਲੀਫ ਪਰੇਸ਼ਾਨੀ ਆ, ਚਲੋ ਉਹਨਾਂ ਦੀ ਤਕਲੀਫਾਂ ਜਿਹੜੀਆਂ ਦੂਰ ਹੋ ਜਾਣ, ਪਰ ਜਿਹੜੇ ਇਸ ਤਰ੍ਹਾਂ ਦੇ ਵਿਅਕਤੀ ਨੇ ਉਹ ਜਿਹੜੇ ਆ ਉਹਨਾਂ ਦੀ ਆਸਥਾ ਦੇ ਨਾਲ ਖੇਡ ਕੇ ਜਿਹੜੇ ਗੋਲਕ ਦੇ ਵਿੱਚ ਪੈਸੇ ਪਵਾ ਕੇ ਉਸ ਤੋਂ ਬਾਅਦ ਜਿਹੜਾ ਆ ਆਪਣਾ ਕੋਈ ਨਸ਼ੇ ਪੱਤੇ ਦਾ ਸਮਾਨ ਲਿਆਉਂਦੇ ਹੋਣਗੇ ਜਾਂ ਆਪਣੀ ਜਿਹੜੀ ਹੈ ਐਸ਼ ਪ੍ਰਸਤੀਆਂ ਜਿਹੜੀਆਂ ਕਰਦੇ ਹੋਣਗੇ। ਕਿਤੇ ਨਾ ਕਿਤੇ ਇਹੀ ਕਾਰਨ ਹੈ ਕਿ ਦੁਨੀਆ ਦੇ ਵਿੱਚੋਂ ਜਿਹੜੀ ਹੈ ਇਨਸਾਨੀਅਤ ਵੀ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਰ ਕਿਸੇ ਨੂੰ ਪਤਾ ਹੈ ਕਿ ਜੇ ਤੁਸੀਂ ਕਿਸੇ ਦਾ ਪੁੰਨ ਦਾ ਜੇ ਕੋਈ ਕੰਮ ਕਰਦੇ ਹੋ, ਪਰ ਪਤਾ ਨਹੀਂ ਤੁਹਾਨੂੰ ਉਹ ਪੁੰਨ ਲੱਗੇਗਾ ਕਿ ਨਹੀਂ ਲੱਗੇਗਾ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਵਿਅਕਤੀ ਨੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਆ ਪੈਸੇ ਕਮਾ ਰਹੇ ਤੇ ਪਿੰਗਲਵਾੜੇ ਨੂੰ ਵੀ ਜਿਹੜਾ ਆ ਬਦਨਾਮ ਕਰ ਰਹੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਦੋਂ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਕਦੋਂ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਕੁੰਭਕਰਨ ਦੀ ਨੀਂਦ ਜਦੋਂ ਖੁੱਲੇਗੀ, ਉਸ ਤੋਂ ਬਾਅਦ ਜਿਹੜੇ ਇਸ ਤਰ੍ਹਾਂ ਦੇ ਵਿਅਕਤੀ ਨੇ ਉਹਨਾਂ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਕਰੇਗੀ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।